ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਅੰਦਰ 12 ਜ਼ਿਲ੍ਹੇ ਹੜ੍ਹ ਦੀ ਮਾਰ ਹੇਠਾਂ ਆਏ ਆ, ਉਹਦੀ ਸਹਾਇਤਾ ਵਾਸਤੇ ਗਊ ਸੇਵਾ ਮਿਸ਼ਨ ਸਵਾਮੀ ਕ੍ਰਿਸ਼ਨਾਨੰਦ ਜੀ, ਦੀਨੇਵਾਲ ਕੁਟੀਆ, ਚਾਂਦਪੁਰ, ਗਊ ਸੇਵਾ ਮਿਸ਼ਨ ਦੇ ਪ੍ਰਧਾਨ ਦਾਸ ਬਾਬਾ ਸੁਧ ਸਿੰਘ ਟੂਸੇ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਬੰਗਿਆਂ ਵਾਲੇ ਮਹਾਂਪੁਰਸ਼ ਬਾਬਾ ਦਵਿੰਦਰ ਕੌੜਾ ਜੀ ਤੇ ਪੂਰੇ ਪੰਜਾਬ ਦੀਆਂ ਸੰਗਤਾਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੀਆਂ। ਅੱਜ ਮਹਾਨਗਰ ਸ਼ਹਿਰ ਲੁਧਿਆਣਾ, ਦੁਸਹਿਰਾ ਗਰਾਊਂਡ, ਸ਼ਿਵ ਮੰਦਰ ਇਲਾਕਾ ਸਾਰਾ ਰਲ ਮਿਲ ਕੇ ਆ ਰਾਹਤ ਸਮੱਗਰੀ, ਉਹ ਗੱਡੀਆਂ ਭਰੀਆਂ ਖੜੀਆਂ ਨੇ।
ਆਜੋ ਇੱਧਰ ਆਜੋ ਜੀ।